ਸਾਊਦੀ ਅਰਬ ਨੂੰ ਮਾੜਾ, ਪਰ ਅਸੀਂ ਮਾੜਾ ਨਹੀਂ ਕਹਿ ਸਕਦੇ ਬਾਈ ਜੀ। ਜਿਹੜੇ ਵੀਰ ਸਾਊਦੀ ਅਰਬ ਦੇ ਵਿੱਚ ਕੰਮ ਕਰਦੇ ਨੇ, ਉਹ ਜ਼ਰੂਰ ਲਾਈਕ ਕਰਨ, ਸ਼ੇਅਰ ਕਰਨ। ਤੇ ਬਾਹਰੇ ਅਮਰੀਕਾ, ਕੈਨੇਡਾ 'ਚ ਕੰਮ ਕਰਦੇ ਨੇ, ਉਹ ਵੀ ਵੀਰੇ ਜ਼ਰੂਰ ਸ਼ੇਅਰ ਕਰਨ ਵੀਡੀਓ। ਬੰਦਾ ਕਹਿੰਦਾ ਮੈਂ ਚੋਟੀ ਦਾ ਬਦਮਾਸ਼ ਆ ਨਾ, ਬਦਮਾਸ਼। ਬਾਈ ਜੀ, ਉਹ ਬੰਦੇ ਨੂੰ ਸੁਧਾਰਨਾ ਤਾਂ ਤੁਸੀਂ ਹੈ ਨਾ ਸਾਊਦੀ ਅਰਬ ਲੈ ਕੇ ਆਓ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿਵੇਂ ਆ ਸਾਰੇ? ਠੀਕ ਠਾਕ ਹੋ ਜੀ? ਤੇ ਆਪਾਂ ਆਏ ਸੀ ਅੱਜ ਮਾਰਕੀਟ ਦੇ ਵਿੱਚ, ਦੋ ਚਾਰ ਗੱਲਾਂ ਬਾਤਾਂ ਕਰਨੀਆਂ ਨੇ ਤੁਹਾਡੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਮਾਰਕੀਟ ਦਾ ਵਿਊ। ਹਾਂਜੀ ਬਾਈ ਜੀ, ਕਈ ਲੋਕ ਕਹਿੰਦੇ ਨੇ ਸਾਊਦੀ ਅਰਬ ਨੂੰ ਮਾੜਾ, ਪਰ ਅਸੀਂ ਮਾੜਾ ਨਹੀਂ ਕਹਿ ਸਕਦੇ ਬਾਈ ਜੀ, ਕਿਉਂਕਿ ਇਹ ਮੁਲਕ ਨੇ ਸਾਨੂੰ ਰੁਜ਼ਗਾਰ ਦਿੱਤਾ। ਜਿੱਥੇ ਅਸੀਂ ਵਿਹਲੇ ਫਿਰਦੇ ਸੀਗੇ, ਧੱਕੇ ਖਾਂਦੇ ਸੀ, ਕੰਮਕਾਰ ਹੈ ਨਹੀਂ ਸੀਗਾ, ਤਾਂ ਇਹ ਮੁਲਕ ਨੇ ਸਾਨੂੰ ਸਾਂਭਿਆ ਪੰਜਾਬੀਆਂ ਨੂੰ। ਸਹੀ ਗੱਲ ਹੈ ਜੀ। ਜਿਹੜੇ ਵੀਰ ਸਾਊਦੀ ਅਰਬ ਦੇ ਵਿੱਚ ਕੰਮ ਕਰਦੇ ਨੇ, ਉਹ ਜ਼ਰੂਰ ਲਾਈਕ ਕਰਨ, ਸ਼ੇਅਰ ਕਰਨ। ਤੇ ਬਾਹਰੇ ਅਮਰੀਕਾ, ਕੈਨੇਡਾ 'ਚ ਕੰਮ ਕਰਦੇ ਨੇ, ਉਹ ਵੀ ਵੀਰੇ ਜ਼ਰੂਰ ਸ਼ੇਅਰ ਕਰਨ ਵੀਡੀਓ, ਠੀਕ ਆ। ਇਹ ਮੁਲਕ ਦੇ ਵਿੱਚ ਜਿਹੜਾ ਬੰਦਾ ਵਿਗੜਿਆ ਹੋਇਆ ਨਾ, ਉਹ ਵੀ ਸਿੱਧਾ ਹੋ ਜਾਂਦਾ ਬਾਈ ਜੀ ਇੱਥੇ ਆ ਕੇ। ਜਿਹੜਾ ਮੈਂ ਕਹਿੰਦਾ ਵੀ ਮੈਂ ਆ, ਮੈਂ ਆ, ਉਹ ਇੱਥੇ ਫਿਰ ਮੈਂ ਮੂੰਹ ਨਹੀਂ ਚੱਲਦੀ ਬਾਈ ਜੀ ਉਹਦੀ। ਸਹੀ ਗੱਲ ਆ ਨਾ ਬਾਈ?
ਸਹੀ ਗੱਲ।
ਜਿਹੜਾ ਬੰਦਾ ਕਹਿੰਦਾ ਮੈਂ ਚੋਟੀ ਦਾ ਬਦਮਾਸ਼ ਆ ਨਾ, ਬਦਮਾਸ਼, ਬਾਈ ਜੀ, ਉਹ ਬੰਦੇ ਨੂੰ ਸੁਧਾਰਨਾ ਤਾਂ ਤੁਸੀਂ ਹੈ ਨਾ ਸਾਊਦੀ ਅਰਬ ਲੈ ਕੇ ਆਓ। ਮੈਂ ਕਿਹਾ ਇੱਥੇ ਦੀ ਸਰਕਾਰ, ਇੱਥੇ ਦੀ ਪੁਲਿਸ ਬਾਈ ਜੀ, ਇਮਾਨਦਾਰ ਪੁਲਿਸ ਆ, ਇਮਾਨਦਾਰ। ਨਾ ਤੁਹਾਨੂੰ ਤੰਗ ਕਰਦੀ ਆ, ਨਾ ਤੁਹਾਨੂੰ ਕੁਛ, ਸਿਰਫ ਪਿਆਰ ਨਾਲ ਗੱਲਾਂ ਕਰਦੀ ਆ। ਜੇ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਆ ਤਾਂ ਤੁਹਾਡੇ ਨਾਲ ਪਿਆਰ ਨਾਲ ਗਾਈਡ ਕਰਨਗੇ, ਐਵੇਂ ਨਹੀਂ ਵੀ ਤੁਹਾਨੂੰ ਹਲੋ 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 ਕਹਿ ਕੇ ਨਹੀਂ ਪੈਂਦੇ, ਸਲਾਮ ਦੁਆ ਬੁਲਾਉਂਦੇ ਨੇ ਬਾਈ ਜੀ। ਇਹ ਮੁਲਕ ਤਾਂ ਹੀ ਸੋਹਣੇ ਲੱਗਦੇ ਨੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰਦੇ। ਇੱਕ ਆਹ ਬੰਦਾ ਖੜਾ, ਇੱਕਣ ਬਾਈ ਜੀ ਉਦਘਾਟਨ ਕਰਦੇ ਨੇ ਇਹ, ਕਹਿੰਦੇ ਨੇ ਆਜੋ ਆਜੋ, ਪਿਆਰ ਨਾਲ ਕਹਿੰਦੇ ਨੇ, ਹਰੇਕ ਬੰਦੇ ਨੂੰ ਰਿਸਪੈਕਟ ਕਰਦੇ ਨੇ, ਕੋਈ ਗਰੀਬ ਆ ਚਾਹੇ ਅਮੀਰ ਆ। ਬਸ ਇੱਕ ਗੱਲ ਬਾਈ ਜੀ ਹੋਰ ਸ਼ੇਅਰ ਕਰਨੀ ਆ ਤੁਹਾਡੇ ਨਾਲ ਜ਼ਰੂਰ, ਮਨ ਕਰਿਆ ਸੀ ਵੀ ਕਰਦਾ, ਚਲੋ ਟਾਈਮ ਵੀ ਬਹੁਤ ਹੋ ਗਿਆ, ਵੀਡੀਓ ਲੰਬੀ ਨਾ ਹੋ ਜਾਵੇ। ਬਾਈ ਜੀ, ਜਦ ਵੀ ਆਪਾਂ ਵਿਆਹਾਂ ਪਾਰਟੀਆਂ 'ਚ ਜਾਂਦੇ ਆ ਬਾਈ ਜੀ, ਇਹ ਇਕੱਠੇ ਬਹਿ ਕੇ ਖਾਣਾ ਖਾਂਦੇ ਨੇ। ਐ ਨਹੀਂ ਹੈਗਾ ਵੀ ਲੇਬਰ ਵਾਲਾ ਬੰਦਾ ਕਿਤੇ ਬੈਠਾ, ਡਰਾਈਵਰ ਕਿਤੇ ਬੈਠਾ, ਨਾ ਜੀ ਨਾ। ਬੜੇ ਬੜੇ ਸ਼ੇਖ ਬਾਈ ਜੀ ਦੇਖੇ ਨੇ, ਬੜੇ ਬੜੇ ਸ਼ੇਖ, ਵੱਡੀਆਂ ਵੱਡੀਆਂ ਮਹਿਲਾਂ ਵਾਲੇ, ਬੰਗਲੇ ਬੰਗਲੇ ਵਾਲੇ, ਵਿੱਲੇ ਵਿੱਲੇ ਪਾਏ ਹੋਏ ਨੇ, ਬੜੇ ਬੜੇ ਵਿੱਲੇ, ਉਹ ਵੀ ਨਾਲ ਬਿਠਾ ਕੇ ਬਾਈ ਜੀ ਰੋਟੀ ਖਵਾਉਂਦੇ ਨੇ ਇੱਕੋ ਹੀ ਥਾਲ ਦੇ ਵਿੱਚ। ਬਸ ਆਹੀ ਚੀਜ਼ ਇੱਥੇ ਪਿਆਰ ਆ ਬਾਈ ਜੀ, ਬਹੁਤ ਵਧੀਆ ਮੁਲਕ ਆ। ਜਿਹੜੇ ਲੋਕ ਮਾੜਾ ਕਹਿੰਦੇ ਨੇ ਬਾਈ ਜੀ ਕਹੀ ਜਾਣ, ਪਰ ਆਪਾਂ ਨਹੀਂ ਮਾੜਾ ਕਹਿ ਸਕਦੇ। ਤੇ ਵੀਡੀਓ ਵੀਰੇ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਫੋਲੋ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਠੀਕ ਆ। ਧੰਨਵਾਦ ਸਾਰਿਆਂ ਦਾ।